ਇਤਿਹਾਸਕ ਰੇਲਵੇ ਸਟੇਸ਼ਨ ਅ, ਸਰਹੰਦ ਤੇ ਅ, ਅੱਜ ਇੱਥੇ ਇਤਿਹਾਸਕ ਅ, ਦਿਨ ਹੈ ਕਿ ਜਿੰਨੇ ਵੀ ਪੰਚ ਸਨ, ਪੰਚ ਲੇਡੀਜ਼ ਖਾਸ ਤੌਰ ਤੇ ਚੁਣੀਆਂ ਗਈਆਂ ਨੇ, ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ, ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਦਰਸ਼ਨ ਕਰਨਗੇ ਗੁਰੂ ਸਾਹਿਬ ਦੇ, ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ। ਸੋ ਤਿੰਨ ਗੱਡੀਆਂ ਇਸ ਤਰ੍ਹਾਂ ਦੀਆਂ ਅਸੀਂ ਸਪੈਸ਼ਲ ਜਿਹੜੀਆਂ ਭੇਜਾਂਗੇ, ਜਿਹਦੇ ਵਿੱਚ ਚੁਣੇ ਹੋਏ ਪੰਚ ਸਰਪੰਚ, ਜਿਨ੍ਹਾਂ ਦੀ ਟ੍ਰੇਨਿੰਗ ਜਿਉਂ ਜਿਉਂ ਸਾਨੂੰ ਬੈਚ ਦਾ ਸਾਡਾ ਆਈ ਜਾਊਗਾ, ਅਸੀਂ ਉਸ ਹਿਸਾਬ ਨਾਲ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਅਹ, ਨਾਲੇ ਤਾਂ ਦਰਸ਼ਨ ਕਰਾਵਾਂਗੇ ਅਹ, ਨਾਂਦੇੜ ਸਾਹਿਬ, ਹਜ਼ੂਰ ਸਾਹਿਬ, ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ, ਕਿਵੇਂ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਜਾਂ ਪੰਚਾਇਤ ਦੇ ਹੱਕ ਕੀ ਨੇ, ਇਸ ਤਰ੍ਹਾਂ ਦਾ ਸਾਰਾ ਉਹਨਾਂ ਦਾ ਜਿਹੜਾ ਟ੍ਰੇਨਿੰਗ ਚੱਲ
ਸਾਨੂੰ ਇੰਨਾ ਮੌਕਾ ਦਿੱਤਾ, ਪਹਿਲੀ ਵਾਰ ਇੱਕ ਮੌਕਾ ਮਿਲਿਆ ਸਾਨੂੰ। ਤੇ ਸਰ, ਇੱਕ ਗੱਲ ਕਿ ਸਰ, ਸਾਡੇ ਵਾਸਤੇ ਵੀ ਥੋੜਾ ਅਹ ਪਿੰਡ ਕੁਮਾਰਪੁਰਾ, ਵੈਸੇ ਹਲਕਾ ਪਿੰਡ ਕੁਮਾਰਪੁਰਾ ਤੇ
ਅੰਮ੍ਰਿਤਸਰ ਹਾਂ, ਹੋ ਗਿਆ,
ਹਾਂਜੀ, ਅੰਮ੍ਰਿਤਸਰ। ਸਰ, ਇਹ ਅੰਮ੍ਰਿਤਸਰ ਬਲੌਕ ਵੀ ਸਾਰੇ।
ਮਿਲ ਜਾਂਦੀ
ਸਰ ਹਾਂਜੀ
ਸਰ, ਮੇਰੇ ਹਸਬੰਡ ਆਰਮੀ 'ਚ ਹੈ।
ਸਰ, ਮੇਰੇ ਹਸਬੈਂਡ ਵੀ ਆਰਮੀ 'ਚ ਨੇ।
ਹਾਂਜੀ, ਮੈਂ ਇਹ ਵੀ ਸਰ ਬਹੁਤ ਵਧੀਆ ਸਰਕਾਰ ਦਾ
ਹਾਂਜੀ।
ਜਾ ਕੇ ਉਹ ਦਰਸ਼ਨ ਕਰਦੇ ਹੋ ਲਾਈਵ
ਉਪਰਾਲਾ। ਹਾਂਜੀ ਹਾਂਜੀ, ਠੀਕ ਹੈ ਸਰ, ਬਹੁਤ ਵਧੀਆ sir.
Thank you sir, thank you so much sir.
Sir ਜੀ, ਸਤਿ ਸ਼੍ਰੀ ਅਕਾਲ ਜੀ। ਸਰ ਜੀ,
ਹਾਂਜੀ ਸਰ, ਮੈਂ ਬੀਐਸਸੀ ਬੀਐਡ ਹੈਗੀ ਆ ਤੇ ਬਟ ਮੈਨੂੰ ਜਿਹੜਾ ਤੁਸੀਂ ਆਹ ਵਾਲਾ ਮੌਕਾ ਦਿੱਤਾ ਹੈ ਨਾ ਕਿ ਦੂਜਿਆਂ ਨੇ ਦੌਰਾ ਕਰਨ ਦਾ, ਮੈਨੂੰ ਇਹ ਲੱਗਦਾ ਕਿ ਉਹ ਚੀਜ਼ਾਂ ਮੈਂ
ਕਰਾਉਣੀ ਹੈ C M ਸਾਹਿਬ।
ਕੋਈ ਕੁਛ ਕੰਮ ਤਾਂ ਪੰਚਾਇਤ ਦਾ।
ਜੀ, ਸਤਿ ਸ਼੍ਰੀ ਅਕਾਲ ਜੀ। ਸਰ ਜੀ,
ਹਾਂਜੀ ਹਾਂਜੀ ਸਰ, ਅਸੀਂ ਤੁਹਾਨੂੰ ਆਣ ਕੇ
ਮੈਮ।
ਸਤਿ ਸ਼੍ਰੀ ਅਕਾਲ ਜੀ। ਸਰ ਜੀ, very very thank you sir ਜੀ, ਬਹੁਤ ਬਹੁਤ ਵਧੀਆ ਸਰ ਜੀ, ਬਹੁਤ ਬਹੁਤ thank you sir ਜੀ।
Thank you so much sir.
ਸਰ ਜੀ, ਸਾਨੂੰ ਲੇਡੀਜ਼ ਨੂੰ ਯਾਤਰਾ ਕਰਵਾਉਣ ਵਾਸਤੇ ਬਹੁਤ ਬਹੁਤ thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ, ਪਰਮਾਤਮਾ।
ਸਤਿ ਸ਼੍ਰੀ ਅਕਾਲ।
ਸਾਨੂੰ ਅੱਜ ਗੁਰੂਆਂ ਦੇ ਦਰਸ਼ਨ ਹੋਏ ਹਾਂਜੀ।
ਪਿੱਛੇ ਆ
ਸਾਈਡ ਨਾਲ
ਅੱਜ ਅੱਜ ਅੰਮ੍ਰਿਤਸਰ।
ਮੈਮ, ਥੋੜਾ ਜਿਹਾ ਸਾਈਡ ਸਰ, ਫੋਟੋ ਕਰਾ ਲਓ।
ਸਰ ਜੀ, ਸਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਅੱਜ ਉੱਤਰ।